ਤਾਂ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ ਅਸੀਂ Mohali ਫੇਜ਼ 10 ਦੀਆਂ, ਜਿੱਥੇ ਇਹ ਰੋਡ ਨੂੰ ਡਬਲ ਕੀਤਾ ਜਾਣਾ ਸੀ। ਤਾਂ ਤੁਸੀਂ ਹਾਲਾਤ ਦੇਖ ਸਕਦੇ ਹੋ ਕਿ ਇਹ ਮਾਰਕੀਟ ਦੀ ਐਂਟਰੀ ਹੈ ਔਰ ਇੱਥੇ ਜਿਹੜਾ ਹੈ ਸੜਕ ਬਣਾਉਣ ਦਾ ਕੰਮ ਚੱਲ ਰਿਹਾ ਹੈ। ਇਸ ਹਿੱਸੇ ਨੂੰ ਕਾਫੀ ਚਿਰਾਂ ਤੋਂ ਇਸੇ ਤਰ੍ਹਾਂ ਖੋਦ ਕੇ ਛੱਡਿਆ ਗਿਆ ਹੈ। ਉੱਤਰ ਭਾਰਤ ਦੇ ਵਿੱਚ ਮੌਨਸੂਨ ਦੀ ਐਂਟਰੀ ਹੋ ਚੁੱਕੀ ਹੈ ਤੇ ਮੌਨਸੂਨ ਦੀਆਂ ਦੋ ਬਾਰਿਸ਼ਾਂ ਐਂਜੋਏ ਵੀ ਕੀਤੀਆਂ ਗਈਆਂ ਨੇ, ਪਰ ਜਿੱਥੇ ਇੱਕ ਪਾਸੇ ਲੋਕਾਂ ਦੇ ਲਈ ਇਹ ਸੁੱਖ ਦਾ ਸਾਹ ਹੈ, ਦੂਜੇ ਪਾਸੇ ਕਈ ਚੀਜ਼ਾਂ ਦੇ ਵਿੱਚ ਲੋਕਾਂ ਨੂੰ ਕਾਫੀ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਇਸ ਦੇ ਵਿੱਚ ਕਿਤੇ ਨਾ ਕਿਤੇ ਪ੍ਰਸ਼ਾਸਨ ਵੀ ਜ਼ਿੰਮੇਵਾਰ ਹੈ। ਤੁਹਾਨੂੰ ਅਸੀਂ ਦਿਖਾਉਂਦੇ ਹਾਂ ਕਿ ਕਿਸ ਤਰ੍ਹਾਂ ਲੋਕ ਪਰੇਸ਼ਾਨ ਨੇ। ਫਿਲਹਾਲ ਫੇਜ਼ 10 ਦੀ ਮਾਰਕੀਟ ਦੇ ਵਿੱਚ ਅਸੀਂ ਖੜੇ ਹਾਂ, ਜਿੱਥੇ ਤੁਸੀਂ ਦੇਖ ਸਕਦੇ ਹੋ ਕਿ ਇਹ ਮਾਰਕੀਟ ਦੀ ਐਂਟਰੀ ਹੈ ਔਰ ਇੱਥੇ ਜਿਹੜਾ ਹੈ ਸੜਕ ਬਣਾਉਣ ਦਾ ਕੰਮ ਚੱਲ ਰਿਹਾ ਹੈ। ਤੁਹਾਨੂੰ ਦੱਸ ਦਈਏ ਕਿ ਗਮਾਡਾ ਦੇ ਵੱਲੋਂ ਫੇਜ਼ 7 ਤੋਂ ਲੈ ਕੇ ਫੇਜ਼ 11 ਤੱਕ ਦੀ ਰੋਡ ਨੂੰ ਡਬਲ ਕੀਤਾ ਜਾਣਾ ਹੈ। ਅਜਿਹੇ ਵਿੱਚ ਇੱਥੇ ਕਈ ਮਹੀਨਿਆਂ ਤੋਂ ਕੰਮ ਚੱਲ ਰਿਹਾ ਹੈ, ਤਾਂ ਦੋ ਵਾਰ ਇਸ ਕੰਮ ਦੀ ਡੈਡਲਾਈਨ ਵੀ ਪੂਰੀ ਹੋ ਚੁੱਕੀ ਹੈ, ਪਰ ਇਸ ਕੰਮ ਨੂੰ ਲੈ ਕੇ ਹਾਲੇ ਤੱਕ ਜਿਹੜਾ ਹੈ ਕਦੋਂ ਖਤਮ ਹੋਏਗਾ ਨਹੀਂ ਦੱਸਿਆ ਗਿਆ ਹੈ। ਤੁਹਾਨੂੰ ਦੱਸਦੇ ਹਾਂ ਕਿ 3 ਮਹੀਨਿਆਂ ਤੋਂ ਫੇਜ਼ 10 ਦੀ ਮਾਰਕੀਟ ਦੇ ਐਂਟਰੀ ਪੁਆਇੰਟ ਦੇ ਉੱਤੇ ਸੜਕ ਦੇ ਇਸ ਹਿੱਸੇ ਨੂੰ, ਜੇ ਕਿਹਾ ਜਾਏ ਤਾਂ ਪੂਰਾ 10 ਫੇਸ ਜਿਹੜਾ ਇਸ ਲੇਨ ਦੇ ਵਿੱਚ ਕਵਰ ਹੁੰਦਾ ਹੈ, ਤਾਂ ਇਸ ਹਿੱਸੇ ਨੂੰ ਕਾਫੀ ਚਿਰਾਂ ਤੋਂ ਇਸੇ ਤਰ੍ਹਾਂ ਖੋਦ ਕੇ ਛੱਡਿਆ ਗਿਆ ਹੈ। ਹਾਲ ਹੀ ਦੀ ਜੇਕਰ ਗੱਲ ਕੀਤੀ ਜਾਏ ਤਾਂ ਇੱਥੇ ਬਾਰਿਸ਼ ਹੋਣ ਦੇ ਕਰਕੇ ਪਾਣੀ ਭਰ ਗਿਆ ਸੀ, ਜਿੱਥੇ ਕਿ ਮੱਝਾਂ ਨਹਾਉਂਦੀਆਂ ਵੀ ਵੇਖੀਆਂ ਗਈਆਂ ਸੀ, ਤੇ ਅਜਿਹੇ ਵਿੱਚ ਲੋਕ ਨੇ ਜਿਹੜੇ ਇੱਥੇ ਖਾਸੇ ਪਰੇਸ਼ਾਨ ਨੇ, ਕਿਉਂਕਿ ਇੱਕ ਪਾਸੇ ਜਿੱਥੇ ਬਾਰਿਸ਼ ਦਾ ਪਾਣੀ ਇੱਥੇ ਇਕੱਠਾ ਹੋ ਰਿਹਾ ਹੈ, ਦੂਜੇ ਪਾਸੇ ਲੋਕਾਂ ਦੇ ਡਿੱਗਣ ਦਾ ਡਰ ਹੈ। ਨਾਲ ਹੀ ਨਾਲ ਜਦੋਂ ਪਾਣੀ ਇਕੱਠਾ ਹੋ ਜਾਂਦਾ ਹੈ ਤਾਂ ਕਿਤੇ ਨਾ ਕਿਤੇ ਮੱਛਰ ਪਨਪਣ ਦਾ ਵੀ ਖਤਰਾ ਰਹਿੰਦਾ ਹੈ ਤੇ ਇਸ ਦੇ ਨਾਲ ਵਧੇਰੀਆਂ ਬਿਮਾਰੀਆਂ ਨੇ ਜਿਹੜੀਆਂ ਉਹ ਫੈਲ ਸਕਦੀਆਂ ਨੇ। ਤਾਂ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ ਅਸੀਂ Mohali ਫੇਜ਼ 10 ਦੀਆਂ, ਜਿੱਥੇ ਇਹ ਰੋਡ ਨੂੰ ਡਬਲ ਕੀਤਾ ਜਾਣਾ ਸੀ। ਤਾਂ ਤੁਸੀਂ ਹਾਲਾਤ ਦੇਖ ਸਕਦੇ ਹੋ ਕਿ ਇੱਥੇ ਮਸ਼ੀਨਰੀ ਤਾਂ ਜ਼ਰੂਰ ਕਿਤੇ ਨਾ ਕਿਤੇ ਸਾਨੂੰ ਨਜ਼ਰ ਆਈ, ਪਰ ਗੱਡਾ ਭਰਦੇ ਵੀ ਵਿਖਾਈ ਦਿੱਤੇ ਨੇ। ਪਰ ਹਾਲਾਤ ਤੁਸੀਂ ਦੇਖੋ ਕਿ ਜਿੱਥੇ ਇੱਕ ਪਾਸੇ ਇਸ ਕੰਮ ਨੂੰ ਪੂਰਾ ਕਰਨ ਦੀ ਮਿਆਦ ਹੈ ਜਿਹੜੀ ਉਹ 3 ਵਾਰ ਪੂਰੀ ਹੋ ਚੁੱਕੀ ਹੈ, ਉੱਥੇ ਹੀ ਦੂਜੇ ਪਾਸੇ ਹੁਣ ਜਦੋਂ ਮੌਨਸੂਨ ਪਹੁੰਚ ਗਿਆ ਹੈ, ਬਾਰਿਸ਼ਾਂ ਸ਼ੁਰੂ ਹੋ ਗਈਆਂ ਨੇ, ਤਾਂ ਉਸ ਤੋਂ ਬਾਅਦ ਹਾਲੇ ਵੀ ਇੱਥੇ ਮਿੱਟੀ ਹੈ ਜਿਹੜੀ ਉਹ ਭਰੀ ਜਾ ਰਹੀ ਹੈ। ਹੁਣ ਮੌਨਸੂਨ ਦੇ ਵਿੱਚ ਬਾਰਿਸ਼ ਦਾ ਕੋਈ ਸਮਾਂ ਨਹੀਂ ਹੈਗਾ, ਕਿਸੇ ਵੇਲੇ ਵੀ ਮੀਂਹ ਹੈ ਜਿਹੜਾ ਉਹ ਬਰਸ ਸਕਦਾ ਹੈ। ਅਜਿਹੇ ਵਿੱਚ ਇਹ ਦੇਖਣਾ ਹੋਏਗਾ ਕਿ ਪ੍ਰਸ਼ਾਸਨ ਮਿੱਟੀ ਨਾਲ ਸੜਕਾਂ ਦੇ ਗੱਡੇ ਭਰ ਕੇ ਆਖਿਰ ਕੀ ਪ੍ਰੂਵ ਕਰਨਾ ਚਾਹੁੰਦਾ ਹੈ, ਕਿਉਂਕਿ ਹੁਣ ਅਜਿਹਾ ਸਮਾਂ ਨਹੀਂ ਹੈ ਜਿਸ ਦੇ ਵਿੱਚ ਐਦਾਂ ਮਿੱਟੀ ਭਰ ਕੇ ਤੇ ਇਸ ਸੜਕ ਬਣਾਉਣ ਦੇ ਕੰਮ ਨੂੰ ਪੂਰਾ ਕੀਤਾ ਜਾ ਸਕੇ। ਵੀਡੀਓ ਜਰਨਲਿਸਟ ਰਜਤ ਦੇ ਨਾਲ ਲਿਵਿੰਗ ਇੰਡੀਆ ਦੇ ਲਈ Mohali ਤੋਂ ਹਰਸਿਮਰਤ।